ਉਹ ਵੱਡੇ ਬਾਈ ਓਏ, ਜਿਹਨੇ ਆਣਾ ਆਉਣਾ ਸਿੱਧਾ ਆਇਆ ਕਰੋ, ਇੱਧਰ ਜਾਇਆ ਕਰੋ। ਮਾਰ ਖਾਣੇ ਕੈਪਸੂਲ ਫੜਾ ਦੇ। ਹਾਂਜੀ, ਚਲਾ ਦੀ। ਵਾਹ ਬਈ।
ਹਾਂ, ਬਹੁਤ ਸੋਹਣੇ ਆ। ਆ ਲਓ, ਧਨੌਲੇ ਫੜਿਆ ਇੱਕ ਆ ਫਿਰਦਾ ਬਰਨਾਲਾ, ਬਰਨਾਲਾ ਬਾਈ।
ਕੀ ਰੇਟ ਦਿੱਤੇ ਨੇ?
ਕੀ ਰੇਟ 300 ਦਾ?
ਇਹ ਬਾਈ 300 ਦਾ। ਹਾਂ, ਮਸਾ ਦਿੱਤਾ।
300 ਦਾ ਪੱਤਾ ਦਿੱਤਾ ਬਾਈ।
ਆ ਬਾਈ ਨੇ।
ਬਰਨਾਲੇ ਐਡਾ ਧੜਾ ਧੜ ਨਸ਼ਾ ਵਿਕਦਾ ਹੈ। ਅਸੀਂ ਬਾਰ-ਬਾਰ ਇੱਥੇ ਪਹਿਲਾਂ ਕੈਪਸੂਲਾਂ ਥੱਬਾ ਫੜ ਕੇ ਗਏ ਸੀ। 500 ਦਾ ਨੋਟ ਕਢਾ। 500 ਦਾ, ਇਹ ਉਹ ਫੋਟੋ ਖਿੱਚੀ ਹੋਈ ਸੀ ਆਪਣੇ ਕੋਲੇ।
ਪੁਲਿਸ ਨੂੰ ਫੋਨ ਲਾ।
ਉਹੀ ਨੋਟ ਆ ਜੀ, ਸਾਵਾਂ ਨੋਟ ਹੈ 500 ਦਾ। ਦੇਖੋ, ਫੋਟੋ ਆਪਣੇ ਕੋਲ ਖਿੱਚੀ ਹੁੰਦੀ ਹੈ ਪੱਕਾ, ਕਿਉਂਕਿ ਆਪਾਂ ਪੱਕਾ ਕੰਮ ਪ੍ਰੂਫ ਕਰਦੇ ਹਾਂ। ਲੈ ਬਾਈ, ਫੋਟੋ ਦਿਖਾ ਦੇ ਮਾੜਾ ਜਿਹਾ, ਨੰਬਰ ਆਪਾਂ ਚੈੱਕ ਕਰਾ ਦਈਏ ਸੰਗਤ ਨੂੰ।
ਉਹ ਉਧਰ ਕਰਦੇ ਵੀਡੀਓ, ਉਧਰ ਕਰੀ, ਉਧਰ ਲਾ, ਉਧਰ ਕਰ ਵੀਡੀਓ।
ਕੀ ਕਹਿੰਦੇ? ਆ ਜਾ, ਆ ਜਾ।
ਓ ਲੈ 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 ਲੈ।
ਆ ਦੇਖੋ, ਕੱਢ
ਆਏ ਹਾਏ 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 ਹਾਏ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਐ ਲਕੋ ਲਕੋ।
ਲਓ ਲਓ ਲਓ।
ਆ ਦੇਖੋ ਕੂੜੇ।
ਲਓ ਲਓ।
ਉਹ ਪੱਤਰਕਾਰ ਦਾ ਨੰਬਰ ਲੈਤਾ ਸੀ।
ਪੱਤਰਕਾਰ ਨੂੰ, ਪੱਤਰਕਾਰ ਨੂੰ।
ਆਹ ਦੇਖੋ, ਤੁਹਾਡੀ ਜਵਾਨੀ ਨੂੰ ਵੇਚਣ ਲਈ।
ਆ ਲਓ। ਇਹ ਆ ਨੰਬਰ ਆ ਦੇਖ ਲਓ, 500 ਨੰਬਰ ਆ ਲਓ ਬਈ ਨੋਟ, ਇੱਥੇ ਵੀ ਕਰ ਲਓ, ਇੱਥੇ ਵੀ ਕਰ ਲਓ।
3352 ਕਰੋ।
ਸਾਰਾ ਉਹਨੂੰ ਬੁਲਾਓ ਸਾਰੇ।
ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਲਈ।
ਆ ਦੇਖ ਲਓ, ਧਨੌਲੇ ਫੜੇ। ਆ ਦੇਖ ਲਓ ਬਾਈ।
ਨਾ।
ਆ ਦੇਖੀ, ਆ ਦੇਖੀ।
ਐ।
ਆ ਲਿਓ, ਹਜੇ ਹੋਰ ਆ ਦੇਖ ਲਓ ਸਾਰੇ।
ਹਲੇ ਉਧਰ ਇੱਕ ਬੰਦਾ ਕਹਿੰਦਾ ਯਾਰ, ਸ਼ਰਮ ਦੀ ਗੱਲ ਆ ਯਾਰ। ਮੈਂ ਕਹਿੰਦਾ ਅੱਜ ਬਰਨਾਲੇ ਸ਼ਹਿਰ 'ਚ ਖੜੇ ਆ, ਬਾਰ-ਬਾਰ ਆ ਕੇ ਵੀ ਯਾਰ ਇੰਨੇ ਵਾਰ ਨਸ਼ਾ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਤੇ ਲਾਹਨਤ ਦੀ ਗੱਲ ਹੈ। ਲਿਆ ਲਿਆ, ਹੋਰ ਲਿਆ।
ਸਿੱਟਾ ਸੀ ਆ, ਸਿੱਟਾ ਹਜੇ ਹੋਰ ਨਿਕਲੂ।
ਹਾਂ, ਹਲੇ ਹੋਰ ਨਿਕਲਣਗੇ। ਕੈਪਸੂਲਾਂ ਦੇ ਪੱਤੇ ਧੜਾ ਧੜ ਤੁਹਾਡੀ ਜਵਾਨੀ ਨੂੰ ਖਤਮ ਕਰਨ ਲਈ। ਚਿੱਟਾ ਕੈਪਸੂਲ, ਬਹੁਤੇ ਕਹਿੰਦੇ ਕੈਪਸੂਲਾਂ ਦੀ ਨਸ਼ਾ, ਇਹਨਾਂ ਨੂੰ ਕੀ ਅਧਿਕਾਰ ਹੈ ਬਾਈ ਵੇਚਣ ਦਾ?
ਬਾਈ ਆਈ ਮਾੜਾ, ਜਲਦੀ ਆ ਜਾ।
ਹੈਂ, ਇਹਨਾਂ ਨੂੰ ਕੀ ਵੇਚਣ ਦਾ ਅਧਿਕਾਰ ਆ? ਸ਼ਰੇਆਮ ਧੱਕੇ ਸਾਡੇ ਪੰਜਾਬ ਦੇ ਨੌਜਵਾਨਾਂ ਨਾਲ ਖਾ ਖਾ ਕੈਪਸੂਲ ਇੱਥੇ। ਅੱਜ ਐਤਵਾਰ ਸੀਗਾ, ਅੱਜ ਬੰਦ ਸੀ, ਨਹੀਂ ਉਧਰਲੇ ਪਾਸੇ ਵੀ ਆ, ਇੱਥੇ ਸਾਨੂੰ ਇੱਕ ਕਹਿੰਦਾ ਮੈਂ 300 ਦਾ ਹੀ ਦੇ ਦਿੰਦਾ।
ਉਹਨੂੰ ਵੀ ਦੇਖਦੇ ਆ।
ਉਹਨੂੰ ਵੀ ਦੇਖਦੇ ਆ। ਗੱਲ।
ਚਾਰ ਬੰਦੇ ਨੇ ਹੋਰ ਫੋਨ ਆਏ ਸੀ ਦੇ ਕੋਲੇ, ਆਪਣੇ ਭਰਾ ਨੇ ਫੋਨ ਕਰਿਆ ਕਿ ਆਹ ਗੱਲਬਾਤ ਆ ਸੀ, ਉਹਦੀ ਤੁਰੇ ਜਦੋਂ ਦੇਖਿਆ ਉਹੀ ਗੱਲ, ਚਿੱਟਾ ਤੜਕੇ ਮਿਲਿਆ।
ਹੁਣ ਜਿਹੜੇ ਵੇਚਣ ਵਾਲੇ ਆ ਨਾ, ਹੁਣ ਆਪਦਾ ਕਾਇਮ ਹੋ ਕੇ ਰਹੋ। ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਰੇਲ ਬਣਾਉਂਗਾ ਹੁਣ ਸਾਰਿਆਂ ਦੀ। ਅਸੀਂ ਮਿੱਥ ਕੇ ਆਏ ਆ ਹੁਣ, ਕਿਉਂਕਿ ਅਸੀਂ ਵੋਟਾਂ ਕਰਕੇ ਚੁੱਪ ਸੀ। ਆ ਬਰਨਾਲੇ ਸ਼ਹਿਰ 'ਚ ਧੜਾ ਧੜ ਨਸ਼ਾ ਵਿਕਦਾ, ਫਿਰ ਤੁਸੀਂ ਕੀ ਕਰ ਰਹੇ ਹੋ ਭਾਈ?
ਪੱਤੇ ਫੜੇ ਨੇ।
ਹਾਂ ਹਾਂ, ਠੀਕ ਆ।
ਸੋਸ਼ਲ ਮੀਡੀਆ ਤੁਹਾਡਾ ਕੋਈ ਚੱਕਰ ਨਹੀਂ ਕਿਸੇ ਦਾ।
ਬੇਬੇ, ਤੁਹਾਡਾ ਕੋਈ ਨਾਂ ਨਹੀਂ।
ਜਿਹਦਾ ਨਾਂ ਆਇਆ ਤੁਹਾਨੂੰ ਉਹਨੂੰ ਪੁੱਛਿਆ, ਉਹਨੇ ਨਾਂ ਕੋਈ ਤਲਾਸ਼ੀ ਹੋਵੇ, ਉਹਨੂੰ ਕੀ ਚੱਕਰ?
ਕਹਿ ਦਿੰਦੇ ਨੇ ਬਦਨਾਮ ਕਰਦੇ ਆ ਸਾਡੀ ਪੰਜਾਬ ਦੀ ਜਵਾਨੀ। ਇੱਕ ਨੌਜਵਾਨ 15-15 ਕੈਪਸੂਲ ਖਾ ਕੇ ਸਾਡੇ ਜਵਾਕ ਯਾਰ ਧੜਾ ਧੜ ਸ਼ਰਮ ਦੀ ਗੱਲ ਆ ਯਾਰ ਉਹਨਾਂ ਖਾਤਰ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਸੀਰਾ ਪਤਾ ਨਹੀਂ ਜਾ ਜਾ ਕੈਪਸੂਲ ਫੜਦਾ, ਧੱਕੇਸ਼ਾਹੀਆਂ ਕਰਦੇ ਆ ਯਾਰ। ਠੀਕ ਆ, ਜਿਹੜੇ ਇਹ ਕੈਪਸੂਲ ਆ, ਪ੍ਰਸ਼ਾਸਨ ਨੂੰ ਬੁਲਾਓ। ਜਿੰਨਾ ਚਿਰ ਇੱਥੇ ਪੁਲਿਸ ਨਹੀਂ ਆਉਂਦੀ, ਓਨਾ ਚਿਰ ਆਪਾਂ ਜਾਂਦੇ ਨਹੀਂ। ਪੁਲਿਸ ਨੂੰ ਫੋਨ ਕਰੋ।
ਪੁਲਿਸ ਨੂੰ ਫੋਨ ਕਰਤਾ ਬਾਈ।
ਕਰਤਾ?
ਅੱਜ ਸਾਨੂੰ ਬਰਨਾਲੇ ਵਿੱਚ ਤਿੰਨ ਫੋਨ ਹੋਰ ਆਏ ਬਾਣੀਆਂ ਦੇ, ਕਹਿੰਦੇ ਬਾਈ ਸਾਡੇ ਮੁੰਡਿਆਂ ਨੂੰ ਵੀ ਲਾ ਦੇ। ਬਾਣੀਏ ਦੇ ਜਵਾਕ ਵੱਧ ਤੋਂ ਵੱਧ ਛੋਟਾ ਮੋਟਾ ਕੁਝ ਖਾਂਦੇ ਪੀਂਦੇ ਹੋਣਗੇ, ਅਫੀਮਾਂ ਫੂਮਾਂ ਖਾਂਦੇ ਹੁੰਦੇ ਨੇ। ਉਹ ਕਹਿੰਦਾ ਬਾਈ ਸਿਗਨੇਚਰ, ਭੁੱਕੀ, ਅਟਰਾ ਬਾਟਾ, ਜਿੰਨੇ ਵੀ ਨਸ਼ੇ ਨੇ, ਕਹਿੰਦਾ ਸਾਰੇ ਆਉਣ ਲੱਗ ਗਏ ਸਾਡੇ ਏਰੀਏ 'ਚ।
ਪਰ ਅਸੀਂ ਕੱਲਾ ਕੈਪਸੂਲ, ਟਰਮਾਡੋਲ ਜਾਂ ਚਿੱਟਾ, ਖਿਲਾਫ ਆ ਅਸੀਂ, ਜਮਾਂ ਡਟ ਕੇ ਖਿਲਾਫ ਆ।
ਚਿੱਟਾ, ਬਸ ਤਿੰਨੇ ਚੀਜ਼ਾਂ ਦੇ ਜਿਹੜੇ ਦੂਜੇ ਕੰਮ ਕਰਦੇ ਨੇ ਬੰਦੇ, ਹੁਣ ਖੇਤੀਬਾੜੀ ਕਰਦੇ ਨੇ, ਭੁੱਕੀ ਖਾ ਕੰਮ ਕਰਦੇ ਨੇ, ਆਹ ਅੰਦਰੋਂ ਸਰੀਰ ਸਾਰਾ ਖਤਮ ਹੈ। 2 ਸਾਲ ਕੰਮ ਕਰ ਲੂ, 3 ਸਾਲ ਕੰਮ ਕਰ ਲੂ। ਅੱਜ ਚਾਰ ਚਾਰ ਸਿਗਨੇਚਰ ਖਾਂਦੇ ਆ ਲੋਕ, ਚਾਰ ਚਾਰ, ਪੰਜ ਪੰਜ।
20 20।
ਇੱਕ ਸਿਗਨੇਚਰ ਦੇ ਵਿੱਚ 300 ਜੋ ਉਹ ਹੈ MR।
ਬਾਈ, ਇਹ ਬਰਨਾਲੇ ਆ, ਇਹ ਜੋਗੀ ਬਸਤੀ ਆ, ਜੋਗੀ ਬਸਤੀ ਇੱਥੋਂ ਸਪਲਾਈ ਹੁੰਦੇ ਆ ਬਾਈ। ਆਹ ਬੰਦੇ ਤੋਂ ਫੜੇ ਨੇ।
ਕੈਪਸੂਲਾਂ ਦਾ ਝੁੰਗੀਆਂ ਫੜਿਆ ਸੀ ਪਹਿਲਾਂ।
ਆਹ ਬਾਈ ਤੋਂ ਫੜੇ ਆ। ਆਹ ਬਾਈ।
ਤੁਹਾਡਾ ਕੁਝ ਨਹੀਂ ਬਣਦਾ, ਜਿਹੜਾ ਵੇਚਦਾ ਉਹਦੇ ਵਾਸਤੇ ਆਏ ਬਸ, ਠੀਕ ਆ?
ਕਿਉਂ ਵੇਚਦਾ ਇਹ?
ਕਿਉਂ?
ਐਦੂੰ ਬਾਅਦ ਵੇਚੇਗਾ?
ਕਿਉਂ, ਤੇਰੇ ਵੀ ਜਵਾਕ ਨੇ ਛੋਟੇ।
ਨਾ ਨਾ, ਪੈਰਾ ਮੈਂ ਰੱਬ ਨਹੀਂ। ਐਦੂੰ ਮੁੜ ਕੇ ਜੇ ਬੋਲ ਗਿਆ, ਵੇਚਦਾ ਨਹੀਂ।
ਮੈਂ ਕਿਹਾ ਮੈਂ ਹੱਥ ਵੀ ਲਾਂਦਾ।
ਹੈਂ?
ਇਹ ਪੁੱਤ ਮੈਂ ਤਾਂ
ਨੇੜੇ ਕਰਕੇ ਬਾਸ ਨਾ ਦੀ।
ਦਵਾਈ ਬੂਟੀ।
ਪੈਰੀਂ ਹੱਥ ਨਹੀਂ ਲਾਉਣੇ ਬਾਬਾ, ਪੈਰੀਂ ਹੱਥ ਨਹੀਂ ਲਾਉਣੇ।
ਅੱਛਾ। ਮੈਂ ਦਵਾਈ ਬੂਟੀ ਲੈ ਲੂੰਗਾ, ਮੈਂ ਇਹ ਨਹੀਂ ਕੰਮ ਕਰਦਾ।
ਤੇਰਾ ਆਪਦਾ ਪੁੱਤ ਹੋਵੇ, ਉਹਨੂੰ ਦੇਂਗਾ ਤੂੰ?
ਨਾ, ਆਪਦੇ ਪੁੱਤ ਨੂੰ ਵੀ
ਫਿਰ ਦੂਜਿਆਂ ਦੇ ਪੁੱਤ ਕਿਉਂ ਮਾਰੇ ਨੇ?
ਨਹੀਂ ਪੁੱਤ, ਚਲ ਜੀ ਦਾ।
ਦੂਜਿਆਂ ਦੇ ਪੁੱਤ ਕਿਉਂ ਮਾਰੇ?
ਚਲੋ ਪੁੱਤ, ਗਲਤੀ ਹੋ ਗਈ।
ਇਹ ਪਤਾ ਕੀ ਚੀਜ਼ ਹੈ? ਪਤਾ?
ਨਾ ਜੀ, ਮੈਨੂੰ ਕੀ
ਫਿਰ ਸਾਡੇ ਜਵਾਕ ਤਾਂ ਖਾ ਖਾ ਇਹਨਾਂ ਨੂੰ ਭੈਣ ਚੋਦ ਪਾਗਲ ਹੋਈ ਜਾਂਦੇ ਨੇ।
ਪੁੱਤ, ਗਾਹਾਂ ਤੋਂ ਮੈਨੂੰ ਦੇਖ ਲੈਣਾ, ਕਤਲ ਕਰ ਦਿਓ, ਮਾਰ ਦਿਓ ਬਸ, ਜੋ ਮਰਜ਼ੀ ਕਰ।
ਵੀਡੀਓ ਬੰਦ ਕਰੀ ਆ, ਕੱਟ ਕੇ ਦੁਬਾਰਾ ਚਲਾ ਲਾਉਂਗਾ।